ਪੀਐਸ ਟਾਂਡਾ ਦੇ ਏਰੀਆ ਦੇ ਵਿੱਚ chandigarh ਕਾਲੋਨੀ ਵੱਜਦੀ ਹੈਗੀ, ਉੱਥੇ ਖੜੇ ਆ। ਬੇਸਿਕਲੀ ਅੱਜ ਅਸੀਂ ਇੱਥੇ ਆਏ ਆ ਕਿ ਵਕਫ ਬੋਰਡ ਦੀ ਲੈਂਡ ਦੇ ਵਿੱਚ ਇੱਕ ਸਰਬਜੀਤ ਕੌਰ ਨਾਂ ਦੀ ਲੇਡੀ ਹੈਗੀ, ਜੋ ਕਿ ਕ੍ਰਿਮੀਨਲ ਉਹਦਾ ਬੈਕਗ੍ਰਾਉਂਡ ਹੈਗਾ। ਉਹਨੇ ਇੱਥੇ ਇਲੀਗਲ ਪੋਜੈਸ਼ਨ ਕੀਤਾ ਹੋਇਆ, ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈਗੀ ਤੇ ਉਹਨੂੰ ਡਿਮੋਲਿਸ਼ ਕਰਦੇ ਹੋਏ ਇਹਨਾਂ ਨੇ ਪੋਜੈਸ਼ਨ ਵਕਫ ਬੋਰਡ ਨੇ ਵਾਪਸ ਲੈਣਾ ਹੈਗਾ। ਇਹਦੇ ਅਗੇਂਸਟ ਆਲਰੇਡੀ ਗਿਆਰਾਂ ਮੁਕੱਦਮੇ ਦਰਜ ਹੈ, ਇਹਨੂੰ ਸਜ਼ਾ ਵੀ ਹੋਈ ਹੋਈ ਹੈ ਐਂਡ ਹਾਲ ਦੀ ਘੜੀ ਵੀ ਇਹ ਜੇਲ੍ਹ ਦੇ ਵਿੱਚ ਬੰਦ ਹੈ। ਇੱਥੇ ਪੀਐਸ ਟਾਂਡਾ ਦੇ ਏਰੀਆ ਦੇ ਵਿੱਚ chandigarh ਕਾਲੋਨੀ ਵੱਜਦੀ ਹੈਗੀ, ਉੱਥੇ ਖੜੇ ਆ। ਇਸ ਕਾਲੋਨੀ ਦੇ ਵਿੱਚ ਅੱਜ ਵਕਫ ਬੋਰਡ ਦੇ ਆਫੀਸ਼ੀਅਲਸ, ਈਓ ਸਾਹਿਬ, ਤਹਿਸੀਲਦਾਰ ਸਾਹਿਬ, ਨਾਲ ਡਿਊਟੀ ਮੈਜਿਸਟ੍ਰੇਟਸ, ਉਹ ਇੱਥੇ ਹੈਗੇ। ਬੇਸਿਕਲੀ ਅੱਜ ਅਸੀਂ ਇੱਥੇ ਆਏ ਆ ਕਿ ਵਕਫ ਬੋਰਡ ਦੀ ਲੈਂਡ ਦੇ ਵਿੱਚ ਇੱਕ ਸਰਬਜੀਤ ਕੌਰ ਨਾਂ ਦੀ ਲੇਡੀ ਹੈਗੀ, ਜੋ ਕਿ ਕ੍ਰਿਮੀਨਲ ਉਹਦਾ ਬੈਕਗ੍ਰਾਉਂਡ ਹੈਗਾ। ਉਹਨੇ ਇੱਥੇ ਇਲੀਗਲ ਪੋਜੈਸ਼ਨ ਕੀਤਾ ਹੋਇਆ, ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈਗੀ ਤੇ ਉਹਨੂੰ ਡਿਮੋਲਿਸ਼ ਕਰਦੇ ਹੋਏ ਇਹਨਾਂ ਨੇ ਪੋਜੈਸ਼ਨ ਵਕਫ ਬੋਰਡ ਨੇ ਵਾਪਸ ਲੈਣਾ ਹੈਗਾ, because ਇਹ ਜਿਹੜੀ ਸਰਬਜੀਤ ਕੌਰ ਹੈ, ਇਹਦੇ ਅਗੇਂਸਟ ਆਲਰੇਡੀ ਗਿਆਰਾਂ ਮੁਕੱਦਮੇ ਦਰਜ ਹੈ, ਇਹਨੂੰ ਸਜ਼ਾ ਵੀ ਹੋਈ ਹੋਈ ਹੈ ਐਂਡ ਹਾਲ ਦੀ ਘੜੀ ਵੀ ਇਹ ਜੇਲ੍ਹ ਦੇ ਵਿੱਚ ਬੰਦ ਹੈ। ਤੇ ਸਾਨੂੰ ਖਦਸ਼ਾ ਸੀਗਾ ਕਿ ਇੱਥੇ ਐਦਾਂ ਦੇ ਜੋ ਕ੍ਰਿਮੀਨਲ ਐਲੀਮੈਂਟਸ ਹੁੰਦੇ ਆ, ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਾ ਪੈਦਾ ਹੋ ਜਾਏ। ਇਸ ਕਰਕੇ ਅਸੀਂ ਸੀਨੀਅਰ ਆਫੀਸਰਸ ਤੇ ਕਾਫੀ ਅ, ਸੁਰੱਖਿਆ ਬਲ, ਪੁਲਿਸ ਬਲ ਇੱਥੇ ਲਗਾਇਆ ਹੈਗਾ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਇੱਕ ਅੱਛੀ ਉਪਲਬਧੀ ਹੈਗੀ ਜੋ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਤਹਿਤ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਉਹਦੇ ਵਿੱਚ ਇਹ ਜਿਹੜੀ ਸਰਬਜੀਤ ਕੌਰ ਹੈ, ਇਹਦੇ ਅਗੇਂਸਟ ਗਿਆਰਾਂ ਪਰਚੇ ਦਰਜ ਹੈ, ਜੋ ਇਲੀਗਲੀ ਇਹਨੇ ਕੰਮ ਕਰਦੇ ਹੋਏ, ਇਲੀਗਲ ਕੰਮਾਂ ਦੇ ਥਰੂ, ਇਲੀਗਲ ਪ੍ਰੋਸੀਡਸ ਦੇ ਥਰੂ ਇਹ ਕੰਸਟਰਕਸ਼ਨ ਕੀਤੀ ਹੋਈ ਹੈ ਵਕਫ ਬੋਰਡ ਦੀ ਲੈਂਡ ਦੇ ਵਿੱਚ, ਤੇ ਉਹਨੂੰ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਅੱਜ ਡਿਮੋਲਿਸ਼ ਕੀਤਾ ਜਾ ਰਿਹਾ ਹੈ।
ਸਰ, ਪਿੰਡ ਦੇ ਵਿੱਚ ਹੋਰ ਕੋਈ ਅਜਿਹਾ ਹੈ ਮਾਮਲਾ ਜਾਂ ਇਹ ਪਹਿਲਾ ਹੀ ਹੈ ਜੀ?
ਜੀ, ਇਹ ਅ, ਗਿਆਰਾਂ ਪ੍ਰਾਪਰਟੀਆਂ ਐਦਾਂ ਦੀ ਜੋ ਕਿ ਨਸ਼ੇ ਤਸਕਰਾਂ ਨੇ ਐਂਡ ਅਲੱਗ-ਅਲੱਗ ਜੋ ਇਲੀਗਲੀ ਪ੍ਰੋਸੀਡਸ ਦੇ ਨਾਲ ਲੋਕਾਂ ਨੇ ਬਣਾਈ ਹੋਈ ਹੈ, ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਲਰੇਡੀ ਡਿਮੋਲਿਸ਼ ਕੀਤੀ ਗਈ ਹੈ ਐਡਮਿਨਿਸਟ੍ਰੇਸ਼ਨ ਵੱਲੋਂ with the help of police। ਤੋ ਇਹ ਵਾਲੀ ਵੀ ਐਂਡ ਅੱਗੇ ਵੀ ਸਾਡੀ ਇਹ ਮੁਹਿੰਮ ਜਾਰੀ ਰਹੇਗੀ। ਜੋ ਵੀ ਐਦਾਂ ਦਾ ਕੰਮ ਕਰੇਗਾ, ਨਸ਼ੇ ਦੇ ਵਿੱਚ ਲਿਪਤ ਹੋਊਗਾ ਜਾਂ ਫਿਰ ਹੋਰ ਵੀ ਕਿਸੇ crime ਦੇ ਵਿੱਚ ਲਿਪਤ ਹੋ ਕੇ ਅਗਰ ਇਲੀਗਲ ਪ੍ਰੋਸੀਡਸ ਦੇ ਰਾਹੀਂ ਕੋਈ ਆਪਣਾ ਪ੍ਰਾਪਰਟੀ ਬਣਾਉਂਦਾ ਹੈ, ਤੇ ਐਦਾਂ ਹੀ ਲੀਗਲ ਪ੍ਰੋਸੈਸ ਫੋਲੋ ਕਰਦੇ ਹੋਏ ਸਖਤ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ।